ਫਲਾਈਟਾਂ ਦਾ ਸੰਕਟ ਹਜੇ ਵੀ ਬਰਕਰਾਰ ਹੈ। ਪੈਸੰਜਰਸ ਜਿਹੜੇ ਨੇ ਉਹ ਪਰੇਸ਼ਾਨ ਹੋ ਰਹੇ ਨੇ, ਹਤਾਸ਼ ਹੋ ਰਹੇ ਨੇ ਤੇ ਆਪਣਾ ਗੁੱਸਾ ਵੀ ਜਿਹੜਾ ਹੈ INDIGO ਦੇ ਉੱਥੇ ਕਰਮਚਾਰੀਆਂ ਤੇ ਕੱਢ ਰਹੇ ਨੇ। ਲਗਾਤਾਰ ਕੱਲ੍ਹ ਤੋਂ ਅਸੀਂ ਤਸਵੀਰਾਂ ਦੇਖ ਰਹੇ ਹਾਂ ਕਿ INDIGO ਦੇ ਕਈ ਵਿਮਾਨ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਸੌ ਤੋਂ ਵੱਧ, ਮਾਫ ਕਰਨਾ, ਇੱਕ ਹਜ਼ਾਰ ਤੋਂ ਵੱਧ ਜਿਹੜੀਆਂ ਉਡਾਨਾਂ ਨੇ ਉਹ INDIGO ਨੂੰ ਰੱਦ ਕਰਨੀਆਂ ਪਈਆਂ ਨੇ, ਕਿਉਂਕਿ ਨਵੇਂ ਫਲਾਈਟ ਨਿਯਮ ਜਿਹੜੇ ਸਿਵਲ ਐਵੀਏਸ਼ਨ ਮਿਨਿਸਟਰੀ ਨੇ ਲਾਗੂ ਕੀਤੇ ਨੇ, ਉਹਨਾਂ ਦੇ ਕਾਰਨ INDIGO ਦੇ ਵਿੱਚ ਸਟਾਫ ਦੀ ਜਿਹੜੀ ਹੈ ਸ਼ਾਰਟੇਜ ਹੋ ਗਈ ਹੈ। ਦੱਸ ਦਈਏ, ਹਾਲਾਂਕਿ ਸਿਵਲ ਐਵੀਏਸ਼ਨ ਮਿਨਿਸਟਰੀ ਨੇ ਵੀ ਤੁਰੰਤ ਪ੍ਰਭਾਵ ਦੇ ਨਾਲ ਜਿਹੜੇ ਉਹਨਾਂ ਨੇ ਨੋਰਮਸ ਆਪਣੇ ਲਾਗੂ ਕੀਤੇ ਸੀਗੇ ਉਹਨਾਂ ਨੂੰ ਵਾਪਸ ਲੈ ਲਿਆ, ਤਾਂ ਕਿ ਇਹ ਦਿੱਕਤ ਪਰੇਸ਼ਾਨੀ ਜਿਹੜੀ ਲੋਕਾਂ ਨੂੰ ਹੋ ਰਹੀ ਹੈ ਉਹ ਖਤਮ ਹੋ ਜਾਏ, ਕਿਉਂਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪੈਸੰਜਰਸ ਜਿਹੜੇ ਨੇ ਉਹਨਾਂ ਦੇ ਨਾਲ ਹਰਾਸਮੈਂਟ ਹੋ ਰਹੀ ਹੈ, ਉਹ ਆਪਣੀ ਮੰਜ਼ਿਲ ਤੱਕ ਨਹੀਂ ਪਹੁੰਚ ਪਾ ਰਹੇ, ਕਿਉਂਕਿ ਸਾਰੀਆਂ ਜਿਹੜੀਆਂ INDIGO ਦੀਆਂ ਫਲਾਈਟਾਂ ਨੇ ਉਹ ਰੱਦ ਹੋ ਰਹੀਆਂ ਨੇ। INDIGO ਦੀ ਜੇਕਰ ਅਸੀਂ ਗੱਲ ਕਰੀਏ ਤਾਂ ਪੈਂਹਠ ਫੀਸਦ ਡੋਮੈਸਟਿਕ ਟਰੈਵਲ ਦੇ ਵਿੱਚ INDIGO ਦੇ ਵਿਮਾਨ ਜਿਹੜੇ ਨੇ ਉਹ ਅੱਗੇ ਨੇ। ਪੈਂਹਠ ਫੀਸਦ ਮਾਰਕੀਟ ਜਿਹੜੀ ਹੈ INDIGO ਨੇ ਕਵਰ ਕੀਤੀ ਹੋਈ ਹੈ, ਪਰ INDIGO ਦੇ ਇਸ ਸੰਕਟ ਦੇ ਵਿਚਕਾਰ ਸਾਰੀਆਂ ਫਲਾਈਟਾਂ ਰੱਦ ਹੋਣ ਦੇ ਕਾਰਨ ਬਹੁਤ ਲੋਕ ਪਰੇਸ਼ਾਨ ਹੋ ਰਹੇ ਨੇ। ਕਈ ਤਸਵੀਰਾਂ ਵੀ ਕੱਲ੍ਹ ਦੇਖਣ ਨੂੰ ਮਿਲੀਆਂ ਕਿ ਕਈ ਆਪਣੇ ਮਾਪੇ ਦੀਆਂ ਅਸਥੀਆਂ ਲੈ ਕੇ ਜਿਹੜੇ ਉਹ ਖੜੇ ਹੋਏ ਨੇ, ਉਹ ਹਰਿਦੁਆਰ ਜਾਣਾ ਪਰ ਫਲਾਈਟ ਕੈਂਸਲ ਹੋਣ ਕਾਰਨ ਨਹੀਂ ਪਹੁੰਚ ਪਾ ਰਹੇ। ਜੰਮੂ ਏਅਰਪੋਰਟ ਤੋਂ ਬਹੁਤ ਤਸਵੀਰਾਂ ਆ ਰਹੀਆਂ ਨੇ। ਮੁੰਬਈ ਏਅਰਪੋਰਟ ਦੀ ਜੇਕਰ ਗੱਲ ਕਰੀਏ ਜਾਂ ਬੈਂਗਲੌਰ ਜਾਂ ਚੇਨਈ ਜਾਂ ਦਿੱਲੀ ਏਅਰਪੋਰਟ ਦੀ ਗੱਲ ਕਰੀਏ ਤਾਂ ਪੈਸੰਜਰਸ ਜਿਹੜੇ ਨੇ ਉੱਥੇ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ ਉਹਨਾਂ ਦੀਆਂ, ਕਿਉਂਕਿ ਫਲਾਈਟਾਂ ਰੱਦ ਕੀਤੀਆਂ ਜਾ ਰਹੀਆਂ ਨੇ ਤੇ ਉਹਨਾਂ ਨੂੰ ਅੱਗੇ ਕੋਈ ਅਕੋਮੋਡੇਸ਼ਨ ਜਾਂ ਰਿਫੰਡ ਦਾ ਵੀ ਹਿਸਾਬ ਨਹੀਂ ਸਮਝ ਲੱਗ ਰਿਹਾ ਸੀਗਾ। ਪਰ ਉਸ ਤੋਂ ਬਾਅਦ INDIGO ਦੇ ਸੀਈਓ ਖੁਦ ਸਾਹਮਣੇ ਆਏ, ਉਹਨਾਂ ਨੇ ਲੋਕਾਂ ਤੋਂ ਅਪੋਲੋਜੀ ਮੰਗੀ, ਮਾਫੀ ਮੰਗੀ ਕਿ ਜੋ ਵੀ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ, ਤੇ ਨਾਲ ਇਹ ਵੀ ਐਲਾਨ ਕੀਤਾ INDIGO company ਨੇ ਕਿ ਪੰਜ ਦਸੰਬਰ ਤੋਂ ਲੈ ਕੇ ਪੰਦਰਾਂ ਦਸੰਬਰ ਦੇ ਵਿਚਕਾਰ ਜਿੰਨੀਆਂ ਵੀ ਫਲਾਈਟਾਂ ਜਿਹੜੀਆਂ ਨੇ ਉਹ ਰੱਦ ਹੋਈਆਂ ਨੇ, ਉਹਨਾਂ ਦਾ ਪੂਰਾ ਹੰਡਰਡ ਪਰਸੈਂਟ ਰਿਫੰਡ ਜਿਹੜਾ ਆ ਉਹ ਪੈਸੇਂਜਰਸ ਨੂੰ ਮਿਲੇਗਾ ਔਰ ਓਰੀਜਨਲ ਪੇਮੈਂਟ ਮੋਡ ਤੇ ਉਹ ਆਟੋਮੈਟਿਕ ਜਿਹੜਾ ਉਹ ਰਿਵਰਸ ਕਰਵਾ ਦਿੱਤਾ ਜਾਏਗਾ ਤੇ ਲੋਕਾਂ ਦੇ ਪੈਸੇ ਜਿਹੜੇ ਨੇ ਉਹਨਾਂ ਨੂੰ ਵਾਪਸ ਜਿਹੜੇ ਆ ਉਹ ਮਿਲ ਜਾਣਗੇ। ਪਰ ਹੁਣ ਸਵਾਲ ਇਹ ਹੁੰਦਾ ਹੈ ਕਿ ਇੱਕ ਕੰਪਨੀ ਦੇ ਕਾਰਨ ਪੂਰਾ ਏਅਰ ਟ੍ਰੈਫਿਕ ਦਾ ਸਿਸਟਮ ਜੋ ਹੈ ਪੂਰੇ ਭਾਰਤ ਦਾ ਉਹ ਕਿਸ ਤਰ੍ਹਾਂ ਹਿਲ ਸਕਦਾ ਹੈ, ਵੀ ਇੱਕ ਕੰਪਨੀ ਨੇ ਇੰਨੀ ਕੁ ਜ਼ਿਆਦਾ ਆਪਣੀ ਮੋਨੋਪੋਲੀ ਪੂਰੇ ਦੇਸ਼ ਦੇ ਵਿੱਚ ਬਣਾ ਲਈ ਕਿ ਉਹ ਉਹਦੇ ਸਟਾਫ ਦੀ ਕਮੀ ਦੇ ਕਾਰਨ ਹਜ਼ਾਰਾਂ ਪੈਸੰਜਰਸ ਦਾ ਆਉਣਾ ਜਾਣਾ ਜਿਹੜਾ ਪ੍ਰਭਾਵਿਤ ਹੋ ਗਿਆ, ਕਿਉਂਕਿ ਇੱਕੋ ਇੱਕ ਕੰਪਨੀ ਹੈ INDIGO ਜਿਸ ਜਿਸ ਨੇ ਪੈਂਹਠ ਫੀਸਦ ਮਾਰਕੀਟ ਜਿਹੜੀ ਹੈ ਉਹ ਪੂਰੇ ਭਾਰਤ ਦੇ ਵਿੱਚ ਆਪਣੀ ਕਵਰ ਕੀਤੀ ਹੋਈ ਹੈ। ਸਭ ਤੋਂ ਜ਼ਿਆਦਾ ਏਅਰਕ੍ਰਾਫਟ ਡੋਮੈਸਟਿਕ ਵਾਲੇ ਉਹ INDIGO ਦੇ ਕੋਲ ਨੇ। ਤਾਂ ਬਹੁਤ ਸਾਰੇ INDIGO ਦੇ ਵਾਸਤੇ ਵੀ ਕਾਰਨ ਜਿਹੜੇ ਆ ਬਣ ਗਏ ਨੇ ਕਿ ਉਹ ਇਸ ਤਰੀਕੇ ਨਾਲ ਪ੍ਰਭਾਵਿਤ ਹੋਏ ਨੇ, ਕਿਉਂਕਿ ਬਹੁਤ ਗਿਣਤੀ ਜਿਹੜੇ ਏਅਰਕ੍ਰਾਫਟਸ ਨੇ INDIGO ਦੇ ਕੋਲ ਉਹ ਏਅਰਬਸ ਤਿੰਨ ਸੌ ਉੱਨੀ, ਤਿੰਨ ਸੌ ਵੀਹ, ਤਿੰਨ ਸੌ ਇੱਕੀ ਮਾਡਲ ਦੇ ਏਅਰਬਸ ਏਅਰਕ੍ਰਾਫਟਸ INDIGO ਦੇ ਕੋਲ ਮੌਜੂਦ ਨੇ। ਤਾਂ ਕੁਝ ਦਿਨ ਪਹਿਲਾਂ ਏਅਰਬਸ ਨੇ ਵੀ ਐਡਵਾਈਜ਼ਰੀ ਜਾਰੀ ਕੀਤੀ ਸੀ ਕਿ ਜਿੰਨੇ ਵੀ ਏਅਰਬਸ ਏਅਰਕ੍ਰਾਫਟਸ ਨੇ ਉਹਨਾਂ ਦੇ ਵਿੱਚ ਸੌਫਟਵੇਅਰ ਤੇ ਹਾਰਡਵੇਅਰ ਅਪਡੇਸ਼ਨ ਜਿਹੜੀ ਹੈ ਉਹ ਹੋਣੀ ਹੈ ਤੇ ਉਸ ਕਾਰਨ ਸਾਰੀਆਂ ਫਲਾਈਟਾਂ ਨੂੰ ਰੱਦ ਕਰ ਦਿੱਤਾ ਗਿਆ ਸੀ ਤੇ ਉਹ ਅਪਡੇਸ਼ਨ ਕਰਨੀ ਸ਼ੁਰੂ ਕਰ ਦਿੱਤੀ ਸੀ। ਤਾਂ ਇਹ ਵੀ ਇੱਕ ਕਾਰਨ ਜਿਹੜਾ INDIGO ਦੇ ਵਾਸਤੇ ਬਣਿਆ। ਦੂਜੇ ਪਾਸੇ ਸਿਵਲ ਐਵੀਏਸ਼ਨ ਮਿਨਿਸਟਰੀ ਨੇ ਇੱਕ ਨਵੰਬਰ ਤੋਂ ਫਲਾਈਟ ਡਿਊਟੀ ਟਾਈਮਿੰਗਸ ਦੇ ਨਵੇਂ ਨੋਰਮਸ ਜਿਹੜੇ ਨੇ, ਨਵੇਂ ਨਿਯਮ ਜਿਹੜੇ ਨੇ ਉਹ ਲਾਗੂ ਕੀਤੇ ਸੀ, ਜਿਨ੍ਹਾਂ ਦੇ ਵਿਚਕਾਰ ਪਾਇਲਟਸ ਦੇ ਵਾਸਤੇ ਅੜਤਾਲੀ ਘੰਟਿਆਂ ਦਾ ਆਰਾਮ ਦੀ ਉਸ ਦੇ ਵਿੱਚ ਪ੍ਰੋਵੀਜ਼ਨ ਰੱਖੀ ਸੀ ਅਤੇ ਉਸ ਤੋਂ ਬਾਅਦ ਦੋ ਦਿਨ ਲਗਾਤਾਰ ਨਾਈਟ ਸ਼ਿਫਟ ਫਲਾਈਂਗ ਜਿਹੜੀ ਹੈ ਪਾਇਲਟਸ ਨਹੀਂ ਕਰ ਸਕਦੇ ਸੀਗੇ। ਤਾਂ ਇਦਾਂ ਦੀਆਂ ਚੀਜ਼ਾਂ ਸੀਗੀਆਂ ਜਿਸ ਕਾਰਨ ਸਟਾਫ ਦੀ ਸ਼ਾਰਟੇਜ ਜਿਹੜੀ ਹੈ INDIGO ਦੇ ਕੋਲ ਹੋ ਗਈ ਹੈ। ਹਾਲਾਂਕਿ ਅੱਜ ਕਈ ਏਅਰਪੋਰਟ ਜਿਹੜੇ ਨੇ, ਜਿਸ ਤਰ੍ਹਾਂ ਜੇਕਰ ਜੰਮੂ ਏਅਰਪੋਰਟ ਦੀ ਗੱਲ ਕਰੀਏ ਤਾਂ ਉੱਥੇ INDIGO ਨੇ ਆਪਣੇ ਆਪਰੇਸ਼ਨਸ ਜਿਹੜੇ ਨੇ ਚਾਲੂ ਕਰ ਦਿੱਤੇ ਨੇ, ਪਰ ਕਈ ਏਅਰਪੋਰਟਸ ਤੇ ਹਜੇ ਵੀ ਸਥਿਤੀ ਜਿਹੜੀ ਹੈ ਬਦ ਤੋਂ ਬਦਤਰ ਜਿਹੜੀ ਹੈ ਹੁੰਦੀ ਜਾ ਰਹੀ ਹੈ। ਲੋਕ ਜਿਹੜੇ ਨੇ ਉਹ ਗੁੱਸੇ ਦੇ ਵਿੱਚ ਆ ਰਹੇ ਨੇ, ਧਰਨਾ ਲਗਾ ਰਹੇ ਨੇ, ਨਾਅਰੇਬਾਜ਼ੀ ਵੀ ਏਅਰਪੋਰਟ ਦੇ ਵਿੱਚ ਕੰਪਨੀ ਦੇ ਖਿਲਾਫ ਕਰ ਰਹੇ ਨੇ। ਤਾਂ ਤੁਸੀਂ ਨਾਲ ਨਾਲ ਤਸਵੀਰਾਂ ਵੀ ਸਕਰੀਨ ਤੇ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਏਅਰਪੋਰਟ ਤੇ ਹਫੜਾ ਦਫੜੀ ਮਚੀ ਹੋਈ ਹੈ, ਤਾਂ ਲੋਕ ਜਿਹੜੇ ਨੇ ਪਰੇਸ਼ਾਨ ਹੋ ਰਹੇ ਨੇ। INDIGO ਦਾ ਹਾਲਾਂਕਿ ਕਹਿਣਾ ਕਿ ਜੇਕਰ ਇਹ ਇਹੀ ਰੂਲਸ ਜੇਕਰ ਪਹਿਲਾਂ ਲਾਗੂ ਰਹਿੰਦੇ ਤਾਂ ਫਰਵਰੀ ਤੱਕ ਇਹ ਸਥਿਤੀ ਜਿਹੜੀ ਹੈ ਇੱਦਾਂ ਰਹਿਣੀ ਸੀ, ਪਰ ਹੁਣ INDIGO ਦਾ ਕਹਿਣਾ ਹੈ ਕਿ ਜਲਦ ਜਿਹੜੀ ਹੈ ਸਥਿਤੀ ਉਹ ਨਾਰਮਲ ਹੋ ਜਾਏਗੀ। ਪੰਦਰਾਂ ਦਸੰਬਰ ਤੱਕ ਉਹਨਾਂ ਨੇ ਕਿਹਾ ਕਿ ਸਥਿਤੀ ਜਿਹੜੀ ਹੈ ਪਹਿਲਾਂ ਵਾਂਗ ਸਾਰੀ ਉਹ ਨਾਰਮਲ ਹੋ ਜਾਏਗੀ। ਤੇ ਜਿਹੜੀ ਸਟਾਫ ਦੀ ਵੀ ਕਮੀ ਜਿਹੜੀ ਉਹ ਕਹਿ ਰਹੇ ਨੇ, ਉਹ ਕਹਿ ਰਹੇ ਨੇ ਕਿ ਫਰਵਰੀ ਦੇ ਵਿੱਚ ਜਿਹਨੇ ਸਟਾਫ ਦੀ ਕਮੀ ਹੈ ਉਹ ਵੀ ਜਿਹੜੀ ਹੈ ਪੂਰੀ INDIGO ਕਰ ਲੇਗਾ ਤੇ ਨਾਰਮਲ ਆਪਣੇ ਆਪਰੇਸ਼ਨਸ ਜਿਹੜੇ ਨੇ ਕਰਨੇ ਸ਼ੁਰੂ ਕਰ ਦੇਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।